ਕੀ ਪੈ ਗਿਆ ਬੱਬੇ ਤੈਨੂੰ?
ਦੰਦਲ ਰਹਿ
ਤੈਨੂੰ ਕਿਸੇ ਨੇ ਚੁੱਪ ਵੀ ਨਹੀਂ ਕਰਾਇਆ?
ਆ।
ਤੇ ਦੰਦਲ ਕੱਢੀ ਕਿੰਨੇ ਤੇਰੀ?
ਕਿਸੇ ਨੇ ਵੀ ਨਹੀਂ।
ਆਪੇ ਕੱਢ ਲਈ ਤੂੰ?
ਦੰਦਲ ਨਹੀਂ ਸੀ ਪਈ ਭਰਾਵਾ, ਠੰਡ ਲੱਗ ਗਈ ਸੀ, ਦੰਦਾਂ ਤੇ ਦੰਦ ਵੱਜਦੇ ਸੀ।
ਨਹੀਂ ਪਈ।
ਉਹ ਕਹਿੰਦੀ ਪਈ ਦੰਦਲ ਪਈ ਸੀ।
ਤੂੰ ਤਿੰਨ ਦਿਨ ਹੋ ਗਏ ਬ- ਵਧੀਆ ਖੁਸ਼ ਹੋ ਕੇ ਸਕੂਲ ਜਾਣੀ, ਕਾਰਨ?
ਮੰਮਾ ਜੀ ਮੈਨੂੰ ਬੋਲਦੇ ਨੀ ਨਾ ਤਾਂ ਕਰਕੇ।
ਬੋਲਦੇ ਨਹੀਂ, ਬਚੀ ਵੀ ਤਾਂ ਕਰਕੇ ਆ ਤੂੰ।
ਕੀ?
ਤੈਨੂੰ ਆਪਦੀ ਭੈਣ ਨਾਲ ਕੋਈ ਗੁੱਸਾ ਗਿਲਾ? ਕੀ ਗੁੱਸਾ ਗਿਲਾ?
ਅਰੇ ਤੇ ਮੈਨੂੰ ਇਹਨੇ ਸਵੇਰੇ ਮੈਨੂੰ ਦੱਸਿਆ ਕੀ ਕਿਹਾ? ਕਹਿੰਦੀ ਤਿੰਨ ਮਿੰਟ ਤਾਂ ਇਹਦਾ ਰੰਡੇ ਰੋਣੇ ਨੂੰ ਲੱਗ ਜਾਂਦੇ ਆ, ਕੋਈ ਕਹਿੰਦਾ ਵਾ?
ਨਹੀਂ ਕਹਿੰਦਾ ਬਈ, ਵੱਡੀ ਭੈਣ ਨੂੰ ਇਦਾਂ ਕੋਈ ਨਹੀਂ ਕਹਿੰਦਾ।
ਇਹਨੇ ਕਿਹਾ ਸੀ ਮੈਨੂੰ।
ਤੂੰ ਇਹਨੂੰ ਇਹਨੂੰ ਮਾਫ ਕਰ ਦੋ।
ਮੰਮਾ ਜੀ ਦੇ ਸਾਹਮਣੇ ਕਿਹਾ ਸੀ ਤੇ ਮੰਮਾ ਜੀ ਨੇ ਇਹਨੂੰ ਕਿਹਾ ਇਹ ਕਿ ਮੈਂ ਨਹੀਂ ਕਹਿਣਾ। ਹੋਰ ਕੀ ਕਿਹਾ ਸੀ ਤੁਸੀਂ? ਹੋਰ ਕੁਛ ਵੀ ਨਹੀਂ ਕਿਹਾ, ਬਸ ਐਂ ਹੀ ਕਿਹਾ ਸੀ ਇੱਕ ਮੈਂ ਨਹੀਂ ਕਹਿਣਾ, ਹੋਰ ਕੁਛ ਵੀ ਨਹੀਂ ਕਿਹਾ, ਬਸ ਪਿਆਰ ਨਾਲ ਕਹਿ। ਤੇ ਮੈਂ ਕਹਿੰਦੀ ਤੇ ਮੰਮਾ ਜੀ ਨੇ ਬੋਲਣਾ ਸੀ ਮੈਨੂੰ। ਰੋ ਕੇ ਤੇ ਸੌ ਗਈ।
ਸੱਚੀ ਹੋ ਗਈ, ਹੁਣ ਵੀ ਰੋਈ ਪਈ ਹੈ।
ਹਾਂ, ਤੇ ਮੰਮਾ ਮੰਮਾ ਜੀ ਨੇ ਬਾਅਦ ਚ ਨੂੰ ਚੁੱਪ ਵੀ ਕਰਾਇਆ ਸੀ।
ਇਹ ਕਮ ਉੱਠ ਕੇ ਤੇ ਗੱਲ ਕਰ ਇਹਦੇ ਨਾਲ।
ਜਦੋਂ ਮੇਰਾ ਸਿਰ ਪੀੜ ਹੁੰਦਾ ਹੁੰਦਾ ਨਾ, ਜਦ ਮੰਮਾ ਜੀ ਵਾਲ ਪੁੱਟਦੇ ਤੇ ਮੇਰਾ ਪੀੜ ਹੁੰਦਾ, ਉਦੋਂ ਮੰਮਾ ਜੀ ਚੁੱਪ ਨਹੀਂ ਕਰਾਉਂਦੇ, ਵਾਲ ਦੇ ਕੇ ਤੇ ਕਹਿ ਦਿੰਦਾ ਕਿ ਬਾਹਰ ਆ ਸੁੱਟਿਆ ਲੈ।
ਤੈਨੂੰ ਰੋਂਦੀ ਨੂੰ ਤੇ ਨਾ ਇਹਨਾਂ ਵਿਤਕਰਾ ਕਰਦੇ ਆ। ਤੇ ਹੁਣ ਤੂੰ ਇਹ ਇੱਥੇ ਤੇਰੀ ਮੰਗ ਕੀ ਆ?
ਪੁੱਛ ਲਓ।
ਤੇਰੀ ਕੋਈ ਮੰਗ ਨਹੀਂ?
ਮੈਂ ਤਾਂ ਨੀ ਕੋਈ ਮੰਗ ਕਰਦੀ ਕਿ ਇੱਕ ਮੈਂ ਕਰਦੀ ਆ ਤੇ ਉਹਨੂੰ ਨਹੀਂ।
ਉਹ ਅਕਸਰ ਮੈਸੇਜ ਆਉਂਦੇ ਆ ਕਿ ਹਰਲੀਨ ਕੁਛ ਨਹੀਂ ਬੋਲਦਾ, ਤੇ ਤੁਸੀਂ ਇਹਨਾਂ ਦੀ ਲੜਾਈ ਨੂੰ ਇੰਜੋਏ ਕਰਦੇ ਹੁੰਦੇ ਆ? ਬਸ ਤੁਸੀਂ ਲੂਤੀ ਲਾਉਣ ਦਾ ਕੰਮ ਕਰਦੇ ਆ। ਕਦੇ ਕਿੰਨੂੰ ਜ਼ਿਆਦਾ ਲੂਤੀ ਕਿਹਨੂੰ ਲਾਉਂਦੇ ਤੁਸੀਂ?
ਏਕਮ ਜਾਂ ਫਿਰ ਜੁਵੀ ਦੀ।
ਏਕਮ ਤੇ ਜੁਵੀ ਨੂੰ। ਪਰ ਆਪ ਨੂੰ ਲੂਤੀ ਲਾਉਣ ਦੀ ਲੋੜ ਨਹੀਂ, ਵੈਸੇ ਹੀ ਬੁੜਕੀ ਹੁੰਦੀ ਹੈ ਨਾ। ਤੂੰ ਕਦੇ ਲੜੀ ਇਹਨਾਂ ਨਾਲ? ਕਿਹਦੇ ਨਾਲ ਲੜਦੀ ਨਹੀਂ?
ਤਿੰਨਾਂ ਨਾਲ।
ਤੇ ਉਦੋਂ ਤੂੰ ਲੋਕੇ 'ਚ ਲੜਦੀ ਨਾ, ਸਾਹਮਣੇ ਨਹੀਂ ਲੜਦੀ ਕਿਸੇ ਦੇ। ਹੁਣ ਤੇਰਾ ਕਿਸੇ ਨਾਲ ਲੜਨ ਨੂੰ ਦਿਲ ਕਰਦਾ? ਅੱਜ ਮੈਂ ਪ੍ਰਭ ਆ, ਪ੍ਰਭ ਨਾਲ ਲੜਨ ਨੂੰ ਦਿਲ ਕਰਦਾ ਤੇਰਾ?
ਸਕੂਲ ਚ ਕਰਦਾ ਸੀ।
ਸਕੂਲ 'ਚ ਕਰਦਾ ਸੀ? ਕੀ ਕੀਤਾ ਸੀ ਇਹਨੇ?
ਇਹ ਨਾ ਆਈ ਅਸੈਂਬਲੀ ਚ, ਇਹਨੇ ਨਾ ਇੱਕ ਦਿਨ ਪਹਿਲਾਂ ਨਾ ਮੇਰੇ ਪੈਰ ਮਾਰੇ ਤੇ ਨਾ ਇਹ ਆਪ ਤਾਂ ਪੈਰ ਪਿੱਛੇ ਕਰ ਲੈਂਦੀ ਸੀ, ਮੈਨੂੰ ਮਾਰ ਨਹੀਂ ਦਿੰਦੀ ਸੀ। ਅੱਜ ਮੈਂ ਨਾ ਗਲਤੀ ਨਾਲ ਇਹਦੇ ਪੈਰ ਤੇ ਪੈਰ ਰੱਖਿਆ ਗਿਆ ਤੇ ਮੈਂ ਨਾ ਇਹ ਕਹਿੰਦੀ ਮੈਂ ਤੇਰੇ ਪੈਰ ਉੱਤੇ ਪੈਰ ਮਾਰੂੰਗੀ, ਮੈਨੂੰ ਨਹੀਂ ਪਤਾ ਮੈਂ ਤੇ ਮਾਰੂੰਗੀ, ਐਂ ਕਰੀ ਗਈ ਹੈ ਨਾ। ਤੇ ਉਸ ਤੋਂ ਬਾਅਦ ਮੈਂ ਇਹਨੂੰ ਮਾਰ ਨਹੀਂ ਤੇ ਬਾਅਦ ਚ ਮੈਨੂੰ ਕਹਿੰਦੀ ਠੀਕ ਆ, ਐਂ ਨਹੀਂ ਗਈ, ਮੈਂ ਨਹੀਂ ਤੈਨੂੰ ਬੁਲਾਉਣਾ, ਮੈਂ ਤੈਨੂੰ ਟੋਕਾ ਦੂੰ। ਆ ਸੀ ਤੇ ਜਾ ਕੇ ਫਿਰ ਮੂੰਹ ਫੁਲਾ ਕੇ ਬੈਠ
ਇਹ ਮੂੰਹ ਫੁਲਾ ਕੇ ਬਹਿ ਗਈ। ਪ੍ਰਭ, ਇਹ ਗੱਲ ਸੱਚ ਆ, ਤੂੰ ਮੂੰਹ ਫੁਲਾ ਕੇ ਬੈਠਾ ਰਿਹਾ ਫਿਰ?
ਪਰ ਇਹ ਤਾਂ ਮੇਰੇ ਪੈਰ ਤੇ ਦੇਖੋ, ਜੋ ਅਸੀਂ ਨਹਾਉਂਦੇ ਹੁੰਦੇ ਹਾਂ, ਮੈਂ ਸਮਝ ਲਓ ਮੇਰੇ ਤੇ ਇਹਦੇ ਵਾਲਾਂ ਤੇ ਪਾਣੀ ਪੈ ਗਿਆ, ਠੀਕ ਆ?
ਹਾਂਜੀ।
ਤੇ ਇਹਨੇ ਦੱਸਿਆ ਕੀ ਕਰਨਾ ਬਾਅਦ ਚ, ਮੇਰੇ ਉਦੋਂ ਹੀ ਜ਼ਿਆਦਾ ਪਾਣੀ ਪਾ ਦਿੰਦਾ ਹੈ। ਕੋਈ ਗੱਲ ਹੁੰਦੀ ਆ ਭਾਵੇਂ ਤੇ ਇਹ ਮੇਰੇ ਸਾਈਡ ਤੋਂ ਪੁੱਛ ਲਓ ਭਾਵੇਂ, ਜਦੋਂ ਮੇਰੇ ਬੂਟਾਂ ਦੇ ਪੈਰ ਰੱਖਦੀ ਆ, ਮੈਂ ਬਹੁਤ ਵਾਰੀ ਇਹਨੂੰ ਬਸ਼ਕਿਆ ਵਾ ਤੇ ਮੈਂ ਇਹਨੂੰ ਕੁਝ ਕਹਿੰਦੀ ਨਹੀਂ ਹੁੰਦੀ ਗੀ। ਤੇ ਜਦੋਂ ਜਦੋਂ ਮੈਂ ਰੱਖਦੀ ਆ ਨਾ, ਕਈ ਕਈ ਵਾਰੀ ਮੈਂ ਆਪਦੇ ਪੈਰ ਨਹੀਂ ਲੁਕਾਉਂਦੀ, ਉਦੋਂ ਇਹ ਮੇਰੇ ਪੈਰਾਂ ਉੱਤੇ ਪੈਰ ਵੀ ਰੱਖਦੀ ਆ।
ਬਸਕਿਆ?
ਤੇ ਮਾਮਾ ਜੀ ਨੇ ਉਦੋਂ ਐਂ ਕੀਤਾ ਤੇ ਮੈਂ ਵੀ ਐਂ ਕਰਤਾ ਵਾ, ਸੋ ਹੁਣ ਹਿਸਾਬ ਇਕੁਅਲ ਹੋ ਗਿਆ ਸੀਗਾ।
ਇਕੁਅਲ ਹੋ ਗਿਆ ਹਿਸਾਬ। ਸੋ ਹੁਣ ਤੁਹਾਡੀ ਕੀ ਮੰਗ ਆ?
ਕੁਛ।
ਤੁਹਾਡੀ ਕੀ ਮੰਗ ਆ?
ਮੈਂ ਆਈਸਕ੍ਰੀਮ ਖਾਣੀ।
ਕਿਹੜੀ ਮੰਗ ਚਾਹੀਏ ਬਈ? ਇਹ ਨਹੀਂ ਪੂਰੀ ਹੋਣੀ। ਸਾਰੀ ਸਾਰੀ ਤੇਰੇ ਲਈ ਹੈਗੀ ਅਨਨੋਨ ਪਰਸਨ, ਠੀਕ ਆ ਨਾ?
ਮੈਂ ਬੁਲਾਉਣਾ ਨਹੀਂ ਤੁਹਾਨੂੰ ਹੁਣ। ਮੈਨੂੰ ਅਨਨੋਨ ਆ ਨਾ, ਮੈਂ ਅਨਨੋਨ ਆ, ਮੈਨੂੰ ਬੁਲਾਇਆ ਹੋਣਾ, ਵੇਖੀ ਜਾਓ ਜੇ ਬੁਲਾਇਆ ਤਾਂ।
ਤੇ ਜੇ ਮੈਂ ਬੁਲਾ ਲਿਆ?
ਬੁਲਾਉਣਾ ਨਹੀਂ ਮੈਨੂੰ।
ਪ੍ਰਭ ਪ੍ਰਭ ਨੂੰ ਹਾਸਾ ਨਿਕਲ ਜਾਣਾ ਵੇਲੀ।
ਮੈਂ ਕੁਛ ਕਹਿਣਾ ਹੀ ਨਹੀਂ। ਮੈਂ ਤਾਂ
ਟੋ ਆ ਤੇ ਫਿਰ ਹੁਣ ਤੂੰ ਕਿ ਇਹ ਟੋ ਕਿੰਨੇ ਰੁਪਏ ਦੇ ਵਿੱਚ ਮੰਨੇਗੀ?
ਮੈਂ ਮੰਨ ਲੂੰਗੀ ਹੰਡਰਡ ਰੁਪੀਸ ਮੰਨ ਲੂੰਗੀ।
ਨਹੀਂ, ਵੀਹ ਰੁਪਏ ਕਰ ਲੈਨੇ ਆਪਾਂ ਗੱਲ।
ਵੀਹ ਰੁਪਏ ਮੈਨੂੰ ਚਾਹੀਦੇ ਨਹੀਂ।
ਜਾਂ ਆਈਸਕ੍ਰੀਮ ਦੀ ਡੀਲ ਕਰ ਲੈਨੇ ਆ।
ਹਾਂ, ਆਈਸਕ੍ਰੀਮ ਠੀਕ।
Ice cream ice
ice cream ਤਾਂ ਕਹਿਣਾ ਤੁਸੀਂ ਦਵਾ ਦੇਣੀ ਆ।
ਤੂੰ ਡੀਲ ਕਰ।
ਆਈਸਕ੍ਰੀਮ ਦਵਾ ਦੇਣੀ ਤੁਸੀਂ ਮੈਨੂੰ।
ਬਸ ਸਵੇਰੇ ਉੱਠ ਕੇ ਮਾਮਾ ਜੀ, ਸ਼ਾਮ ਨੂੰ ਉੱਠ ਕੇ ਮਾਮਾ ਜੀ ਕਰੀ ਜਾਣਾ, ਬਸ ਮਾਮਾ ਜੀ ਮਾਮਾ ਜੀ ਨਾ ਜੂਵੀ।
ਮੈਨੂੰ ਸ਼ਾਮ ਨੂੰ ਹੁਣੇ ਆਈਸਕ੍ਰੀਮ ਖਵਾ ਕੇ ਲਿਆਉਣੀ।
ਚੱਲ ਚੱਲ ਗਿਆ ਇਦਾਂ ਹੀ।
ਐਦਾਂ ਨਹੀਂ ਮੈਂ ਜਾਣਾ, ਐਦਾਂ ਮੈਂ ਜਾਣਾ ਨਹੀਂ। ਭੁੱਖ ਲੱਗੀ।
ਰਿਕਾਰਡ ਕਰ ਲਿਆ ਜਾਏਗਾ ਆਪਕੋ।
ਭੁੱਖ ਲੱਗੀ ਮੈਨੂੰ, ਮੰਮਾ ਦੀ ਭੁੱਖ ਲੱਗੀ ਮੈਨੂੰ।
ਕੀ ਖਾਣਾ?
ਮੰਮਾ ਜੀ ਕਹਿੰਦੇ ਤੂੰ ਆ ਕੇ ਥੋੜਾ ਮਿੰਟ ਸਾਹ ਵੀ ਲੈ ਲੈ। ਮੈਂ ਇੰਨਾ ਟਾਈਮ ਪਾਪਾ ਜੀ ਨਾਲ ਗੱਲ ਕੀਤੀ, ਮੰਮਾ ਜੀ ਕਹਿੰਦੇ ਆਣ ਕੇ ਸਾਹ ਵੀ ਲੈ ਲੈ। ਇੰਨਾ ਟਾਈਮ ਮੈਨੂੰ ਸਾਹ ਲੈਂਦੀ ਨੂੰ ਹੋ ਗਿਆ, ਪ- ਪਈ ਰਹੀ ਤੇ ਹਲੇ ਮੈਂ ਸਾਹ ਹੀ ਨਹੀਂ ਲਿਆ ਗਾ। ਹਮ, ਜੇ ਖਾ ਖਾਂਦੇ ਹੋਈਏ, ਜੇ ਖਾਂਦੇ ਹੋਈਏ, ਉਦੋਂ ਵੀ ਤਾਂ ਸਾਹ ਲੈਣੀ ਆ ਨਾ ਆਪਾਂ।
ਸਾਹ ਬਹੁਤ ਲੈ ਲਿਆ ਭਾਈ। ਨਾਲੇ ਤਾਂ ਤੂੰ ਡਾਈਟਿੰਗ ਤੇ ਸੀ।
ਸਾਹ ਆਪਾਂ ਲੈਣੀ ਆ ਨਾ। ਮੈਂ ਫਰੂਟ ਕੱਟਣ ਨੂੰ ਕਿਹਾ ਵਾ।
ਤੇ ਤੁਸੀਂ ਆਪ ਨਹੀਂ ਕੱਟ ਸਕਦੇ?
ਮੈਂ ਮੇਰੀ ਡੋਲ ਹੋਰ।
ਤੇਰੀ ਡੋਲ ਕਿੱਥੇ ਆ? ਇਹਨੂੰ ਕੁੱਟ ਕੇ
ਨਹੀਂ।
ਚੱਲ ਲਿਆ, ਮੈਂ ਤੈਨੂੰ ਲਿਆ ਕੇ ਦਵਾਂ,
ਥੋੜਾ ਜਿਹਾ ਕੁੱਟ ਲੈਣੇ
ਪਹਿਲੇ
ਲਿਆ ਕੇ ਦਵਾਂ ਤੈਨੂੰ ਖਾਣ ਨੂੰ।
ਹੂੰ ਮੇਵਾ ਨੇ ਕਿ ਆ ਤੇਰੀ ਡੋਲ ਆ ਗਈ ਸਾਡੇ।
ਕੀ ਖਾਣੇ ਲਿਆਣਾ?
ਹਾਂ।
ਕੋਈ ਫਰੂਟ ਲਿਆ ਦੂੰਗੀ, ਹੋਰ ਕੀ ਆ।
ਮੈਂ ਫਰੂਟ ਨਹੀਂ ਖਾਣਾ। ਕੁਝ ਹੋਰ ਖਾਣਾ।
ਹੁਣੇ ਫਰੂਟ ਗਿਆ ਤੂੰ। ਆਪਣੇ ਘਰੇ ਕੀ ਲੱਗਾ ਹੋਇਆ ਵਾ?
ਅਰਮੂਦ।
ਕੀ?
ਅਰਮੂਦ।
ਅਮਰੂਦ ਹੁੰਦਾ।
ਅਰਮੂਦ ਹੁੰਦਾ।
ਗਾਵਾ।
ਅਰਮੂਦ।
ਤੇ ਪਾਈਨਐਪਲ।
ਪਾਈਨਐਪਲ।
ਹੋਰ ਕਿਹੜੀ ਚੀਜ਼ ਨੀ ਇਹਨੂੰ ਕਹਿਣੀ ਆਉਂਦੀ? ਅਨਾਨਾਸ।
ਅਨਾਨਾਸ।
ਕੀ?
ਅਨਾਨਾਸ।
ਕਿਉਂ, ਕੀ ਆ?
ਸਾਰਾ ਦਿਨ ਨਾਟਕ,
ਆਪਦਾ ਮੈਂ ਕੰਮ ਕਰਕੇ ਆਣ ਕੇ ਪਈ ਆ।
ਸਾਰਾ ਦਿਨ ਨਾਟਕ।
ਜੇ ਤੁਹਾਡੀ ਜਾਗ ਬਾਰਾਂ ਵਜੇ ਖੁੱਲਦੀ, ਮੇਰੀ ਤਾਂ ਨਹੀਂ।
ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਨੋਵਰ ਕੇ ਬਿੱਲੇ ਨਾਲ। ਇਸ ਮਿਸਟਰ ਦਾ ਨਾਮ ਕੀ ਹੈ? ਨਾਮ ਨਹੀਂ ਆਪਾਂ ਨੂੰ ਪਤਾ ਇਹਦਾ, ਪਰ ਆਕੜ ਖੋੜਾ ਫੁੱਲ ਆ, ਫੁੱਲ ਆਕੜ। ਓਏ, ਹੁਣ ਉੱਠਿਆ ਈ। ਕੈਸੇ ਹੋ? ਹੈਂ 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 ਹੈਂ, ਹੈਂ, ਹੈਂ। ਕੀ ਬਾਤ ਹੈ, ਕੀ ਬਾਤ ਹੈ! ਸੋਹਣਾ ਬਾਹਲਾ ਹੀ ਆ, ਬਹੁਤਾ ਹੀ ਕੰਜਰ ਦਾ ਸੋਹਣਾ।
ਬਣਾ ਦੇ। ਐਵੇਂ ਨਹੀਂ ਬੁੱਢੀਆਂ ਇਹਨੂੰ ਚੱਕੀ ਫਿਰਦੀਆਂ ਹੁੰਦੀਆਂ ਬਾਹਰ ਦੀਆਂ ਹੈ। ਸਨੌਰ ਹੋਣਾ ਦੇ ਵੀ ਸ਼ੌਂਕ ਵੱਖਰੀ ਆ ਤੇ ਬਿੱਲੇ ਪਾਲਣ ਲੱਗ ਪਏ ਸਨੌਰ ਹੋਣੀ। ਮੈਨੂੰ ਇਹ ਆ ਵੀ ਸਨੌਰ ਹੋਣਾ ਨੂੰ ਪਿੰਡ ਛੇੜਨ ਨਾ ਲੱਗ ਪੈਣ ਬਿੱਲਿਆਂ ਵਾਲੇ। ਓਏ ਸਨੌਰ, ਕੀ ਨਾਂ ਇਹਦਾ?
ਗੰਦਾ ਆ, ਐਵੇਂ ਨਾ ਹੱਥ ਲਾਓ।
ਸੁਲਤਾਨ।
ਇਹ ਮਿਸਟਰ ਸੁਲਤਾਨ ਹੈ।
ਮਿਸਟਰ ਸੁਲਤਾਨ,
ਹਾਂ, ਨਾ ਨੂੰ ਗਿਆ ਹੈ।
ਨਹਾ ਕੇ ਆਇਆ ਏਰੋ ਮਾਸਟਰ ਤੋਂ ਬਾਈ ਲੈ
ਸੁਲਤਾਨਪੁਰ ਲੋਧੀ,
ਹੁਣ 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 ਤਾਂ ਫੁੱਲ ਮੈਂ ਚਿੱਲ ਹੋਇਆ ਵਿਆ ਕੰਮ।
ਬੈ ਕੇ ਮੋਟਰਸਾਈਕਲ ਗੱਡੀ।
ਸੁਲਤਾਨਪੁਰ ਲੋਧੀ ਤੋਂ ਆਇਆ ਇਹ।
ਹੁਣ ਕਹਿੰਦਾ ਛੇੜੋ ਨਾ, ਤੰਗ ਨਾ ਕਰੋ, ਬਸ ਬੈਠਾ ਰਹਿੰਦਾ। ਹੁਣ ਨਹਾ ਨੂੰ ਗਿਆ ਹੁੰਦਾ, ਕਹਿੰਦਾ ਮਜ਼ੇ ਆ। ਲਓ ਜੀ, ਸੁਲਤਾਨ ਜੀ ਹੋਣੀ ਅੱਗੇ ਆ ਕੇ ਗੋਦੀ 'ਚ ਬਹਿ ਗਏ ਕਹਿੰਦੇ। ਹਾਂ ਸਨੋਰਾ ਦੰਦੀ ਤੇ ਨਹੀਂ ਵੜਦਾ ਏ?
ਇਹ ਬਈ ਸੁਲਤਾਨ ਨਾਮ ਕੀ ਸੋਚ ਕੇ ਰੱਖਿਆ ਸੀਗਾ?
ਕਿੱਧਰ ਗਿਆ ਬਾਲ ਸਾਹਿਬ?
ਸਨੋਵਰ ਬਾਲ ਸਾਹਿਬ ਬਾਹਰ ਜਾ ਵੜੇ।
ਕਿੱਧਰ ਗਿਆ? ਕ ਦੰਦੀ ਨਾ ਵੜਦੇ ਕਿਤੇ, ਇਹਦਾ ਆ ਕੇ ਜੱਫੀ ਪਾ ਕੇ ਬਹਿ ਗਿਆ ਵਾ ਤੇ ਲੈ ਵੇਂਦਾ ਵੇ ਬਾਹਰ ਵੇਂਦਾ ਹੀ।
ਓਏ ਸੁਲਤਾਨ, ਓਏ ਕੁੱਤਾ।
ਕੌਣ ਬਾਈ? ਨਾ ਮਗਰ ਐ ਕਿਉਂ ਕਰਦਾ ਓਏ?
ਓਏ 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 ਓਏ,
ਐ ਨਹੀਂ ਕਹਿਣਾ। ਉਹ ਤਾਂ ਹੀ ਪਿੱਛੇ ਅੱਗੇ ਆ ਗਿਆ, ਕਹਿੰਦਾ ਦਫਾ ਕਰੋ, ਔਖਾ ਕੰਮ ਪਿੱਛੇ। ਇੱਥੇ ਸਹੀ ਆ ਕਿ ਨਹੀਂ?
ਕੰਮ ਖਤਰਿਆਂ ਲਈ ਸੇਵਕਾ ਪਿੱਛੇ
ਕੰਮ ਖਤਰੇ ਵਾਲਾ ਹੀ ਆ। ਮੁੱਛਾਂ ਡਾਊਨ ਕਰਾ ਦੀਆਂ ਮਾੜੇ, ਕੁੰਡੀਆਂ ਕਰਾਉਣ ਵਾਲੀਆਂ ਹਨਾ ਸੁਲਤਾਨ ਹੋਣੇ।
ਬਣਾ ਕੇ ਲਿਆਈਏ ਖੰਨੇ ਇਹਦੀਆਂ ਨਾ, ਖੰਨੇ ਜਾਣਾ ਬਣਦੇ।
ਆਹੋ, ਇਹ ਬਹਿ ਗਏ ਵਾ ਵੇਲਾ ਕਿਉਂ।
ਹੋਰ ਗੱਲਾਂ ਗੱਲਾਂ ਚਿੱਟੇ ਪਾਏ ਐਨ ਮਤਲਬ ਜਾਂਚ ਰਹੇ ਆ ਤੁਹਾਡੇ।
ਹੂੰ, ਪੂਰੇ ਵਧੀਆ ਵੇ। ਇਹ ਇਹ ਰੁੜ ਗਏ,
ਭੈਣ ਦੀ ਆ ਕੇ ਵਾਲ ਵਾਲ ਹੀ ਕਰਦੀ ਓਏ
ਵਾਲ ਵਾਲ ਹੀ ਕਰਦੇ ਨੇ ਇਹਨੂੰ ਇੱਕ ਵਾਰੀ। ਹੂੰ, ਕੁਰਕ ਪਾਈ ਆ।
ਹੁਣੇ।
ਫੁੱਲ ਤਿੰਨ ਵੀਕ ਹੋ ਜਾਣਗੇ, ਉਦੋਂ ਛੁੱਟੀ ਕਰਾ ਲੂੰਗੀ।
ਭਰਾ ਕੋਸ਼ਿਸ਼ ਨਹੀਂ ਛੱਡੀ ਨਹੀਂ ਹੁੰਦੀ, ਕੋਸ਼ਿਸ਼ ਕਰਨੇ ਵਾਲੇ ਕੀ ਹਾਰ ਨਹੀਂ ਹੁੰਦੀ। ਨਾਨੇ ਨੂੰ ਮਨਾ ਲਾ, ਵੇਖੀ ਜੋ ਮੰਨ ਜਾਣਾ ਨਾਨੀ ਨੇ।
ਮੈਂ ਤਿੰਨ ਵੀਕ ਗਈ ਆ ਲਗਾਤਾਰ ਸਕੂਲੇ।
ਤਿੰਨ ਤਿੰਨ ਵੀਕ ਹੋ ਗਏ ਸਕੂਲ ਜਾਣ।
ਹਰਲੀਨ ਨੇ ਤਿੰਨ ਦਿਨ ਛੁੱਟੀ ਕੀਤੀ, ਤਿੰਨਾਂ ਵੀਕਾਂ ਚ।
ਹਾਂ ਤੇ
ਤੇ ਉਹ
ਦੋ ਦਿਨ
ਵੇਖ ਲਾ ਤੇ ਹਰਜੀ ਮੈਂ ਨਹੀਂ ਤੇ ਮ- ਮੰਨਦੀ ਨਹੀਂ ਨਾਨੀ।
ਨੁਕਸਾਨ ਕਿਹਦਾ ਹੁੰਦਾ ਵਾ?
ਇੱਕ ਵੀ ਰੋਜ਼ ਜਾਣਾ।
ਨਹੀਂ, ਸਕੂਲੇ ਜਾਣ ਤੋਂ ਐਡੀ ਤੋਂ ਜੇ ਤੁਹਾਨੂੰ ਨਫ਼ਰਤ ਕਾਹਦੀ ਆ?
ਮੰਨ ਜੋਗੇ, ਮਨਾ ਕੇ ਵੇ, ਮੰਨ ਜਾਣਾ ਨਾ।
ਇੰਨਾ ਇੰਨਾ ਖਰਚਾ ਕਰੀਦਾ ਵਾ ਤੇ ਇੰਨਾ ਕੁਛ ਕਰੀਦਾ, ਸਕੂਲ ਜਾਣ ਤੋਂ ਤੁਹਾਨੂੰ ਕੀ ਹੁੰਦਾ ਵਾ?
ਜੱਫੀ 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 ਪਾ ਕੇ ਰੋਣ ਲੱਗ
ਵਾਕਈ ਛੁੱਟੀ।
ਹਾਂ, ਮੈਂ ਪੂਰਾ ਦਿਨ ਗਈ ਆ, ਪੂਰੇ ਲਗਾਤਾਰ ਗਈ ਮੈਂ।
ਜਾ ਭੱਜ ਕੇ ਜਾ, ਜਾ ਭੱਜ ਕੇ।
ਮੈਂ ਨਾ ਜੇ ਮੈਂ ਗਈ ਵੀ ਆ ਨਾ ਤੇ ਮੈਂ ਪੂਰੇ ਲਗਾਤਾਰ ਗਈ ਆ।
ਹਾਏ ਹਾਏ ਆ ਵੇਖ ਪ੍ਰਭਾ, ਇੱਥੇ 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 ਆ ਵੇਖੀ।
ਲੈ ਵੇਖਿਆ ਵੇਖ ਲੈ,
ਤੇ ਲਗਾਤਾਰ ਗਈ ਤੇ ਤਿੰਨ ਤਿੰਨ ਦੇ ਵਿੱਚ ਛੁੱਟੀਆਂ ਆ ਗਈਆਂ, ਤਿੰਨ ਦਿਨ ਤਾਂ ਤੂੰ ਗਈ ਵੀਕ ਚ।
ਵੀਕ ਚ ਮਾਦੇ ਮੈਂ ਹੋ ਗਏ ਹੋ ਗਿਆ ਦੋ ਵੀਕਾਂ ਦੇ ਵਿੱਚ ਨਾ, ਇੱਕ ਵੀਕ ਘਰੇ ਰਹੀ ਆ ਤੇ ਇੱਕ ਵੀਕ ਹੀ ਗਈ ਆ।
ਆਹੋ, ਦੋ ਵੀਕਾਂ 'ਚ ਇੱਕ ਵੀਕ ਘਰੇ ਰਹੀ ਆ, ਇੱਕ ਵੀਕ ਸਕੂਲ ਗਈ ਆ।
ਤੇ ਪਰ ਹੁਣ ਤਾਂ ਵਿਚਾਰੀ ਨੂੰ ਨਹੀਂ, ਹੁਣ ਤਾਂ ਵਿਚਾਰੀ ਨੂੰ ਛੁੱਟੀ ਚਾਹੀਦੀ ਆ।
ਤਿੰਨ ਵੀਕਾਂ ਚੋਂ ਇੱਕ ਵੀਕ ਘਰੇ।
ਉਦੋਂ ਦਾ ਮੈਨੂੰ ਕਹਿੰਦੀ ਸੀ, ਕਹਿੰਦੀ ਮਾਮਾ ਜੀ ਬਹਾਨਾ ਕੋਈ ਦੱਸੋ ਕਿ ਛੁੱਟੀ ਕਰਨ ਦਾ। ਜੇ ਬਹਾਨਾ ਦੱਸਿਆ ਤੇ ਹੁਣ ਵੇਖ ਸ਼ਿਕਾਇਤਾਂ ਲਾਉਣ ਲੱਗ ਪਈ ਆ।
ਮਾਮਾ ਜੀ ਕਹਿੰਦੇ ਸੀ ਆਣ ਕੇ ਡਰੈਸ ਗੰਦੀ ਕਰ ਦਿੱਤੀ ਤੇਰੇ ਕੋਲ
ਲੈ
ਤੇ ਤੂੰ ਕਹ ਆਪਣੇ ਘਰੇ ਕੈਮਰੇ ਲੱਗੇ ਤੇ ਮੇਰਾ ਪਤਾ ਨਾ ਲੱਗੂਗਾ ਡਰੈਸ ਖਰਾਬ ਕਰ।
ਤੇ ਫਿਰ ਐ ਛੁੱਟੀ ਤੇ ਨਹੀਂ ਹੋਣੀ। ਹਾਂ ਵੇਖੀ ਦੰਦ ਕੱਢੀ ਜਾਂਦੀ। ਹੁਣ ਪਤਾ ਉਧਰੋਂ ਛੁੱਟੀ ਦੀ ਮਨਜ਼ੂਰੀ ਮਿਲ ਗਈ ਆ ਤੇ ਬਸ ਰਹਿ ਵਾਗਾਂ ਆ ਗਈਆਂ। ਨਾਲੇ ਮਾਮੇ ਦੀ, ਮਾਮੇ ਨੂੰ ਉਹਦੇ ਹੀ ਵੇਖੀ ਨਾਲ ਹੀ ਜਿਵੇਂ ਮੱਖੀ ਕੱਢ ਕੇ ਨਹੀਂ ਮਾਰੀ ਦੀ ਚਲਾ ਕੇ, ਉਵੇਂ ਮਾਰਿਆ।
ਕੀਤੀ ਆ।
ਸਾਰੇ ਬੰਦਿਆਂ ਨੇ ਟੌਰ ਨਾਲ ਖਾ ਪੀ ਲਿਆ ਹਨਾ। ਆਹ ਬੰਦੇ ਫੁਕਰੀ ਚ ਭੁੱਖੇ ਰਹਿ ਜਾਂਦੇ ਹੁੰਦੇ ਆ, ਹੁਣ ਐਂਡ ਤੇ ਛੋਲੇ ਹੀ ਪੱਲੇ ਪੈ।
ਪਹਿਲਾਂ ਗੰਡੇ ਖਾਣ ਦੇ ਆਈ ਚਟਨੀ ਨਾਲ।
ਹੈ ਸ਼ਰਮ ਨਾ ਮਾਰ, ਤੂੰ ਖਾ ਪੀ ਲਿਆ ਨਾ? ਖਾ ਲਿਆ ਹੀ ਨਾ, ਕੋਈ ਚੀਜ਼ ਛੱਡੀ ਤਾਂ ਨਹੀਂ ਨਾ? ਕਾਫੀ ਪੀਂਦਾ। ਹਾਂਜੀ ਹਾਂਜੀ, ਪਲੀਜ਼ ਪਲੀਜ਼, ਰੱਖੋ ਰੱਖੋ ਰੱਖੋ, ਭਰ ਦਿਓ ਸਾਰਾ। Thank you ਭਾਜੀ। ਮੂੰਹ ਮਾਰੋ ਐਦਾਂ ਥੋੜੀ ਨਾ, ਮੂੰਹ ਖੋਲੋ ਤੇ ਵਿੱਚ ਪਾ ਲਓ, ਜਿੱਡੇ ਮੂੰਹ ਇਹਨਾਂ ਦੇ। ਭਾਜੀ ਐਕਸਕਿਊਜ਼ ਮੀ, ਸਿੱਧਾ ਮੂੰਹ 'ਚ ਪੈ ਜੂ। ਇੱਧਰ ਤੁਸੀਂ ਬਤਾਊਆਂ 'ਚ ਹੀ ਰਹਿਣਾ, ਬਾਹਰ ਨਿਕਲੋ ਕਿਤੇ, ਬਾਹਰ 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 ਨਿਕਲੋ ਨਾ, ਬਾਹਰ ਨਿਕਲੋ।
ਵੀਡੀਓ ਭੇਜੂ ਤੇਰੀ ਨੂੰ ਪਾ ਤੂੰ।
ਮੈਂ ਕਿਹਾ ਮੇਰੇ ਨਾਲ ਰਹੋਗੇ ਤੇ ਨਜ਼ਾਰਿਆਂ 'ਚ ਹੀ ਰਹੋਗੇ। ਤੁਹਾਡੇ ਸਾਰੇ ਟੱਬਰ ਨੇ ਕਿਤੇ ਨਾ ਕਾਲੂ ਆ ਸੈਲਡ ਨਹੀਂ ਖਾਦਾ ਤੇ ਅੱਜ ਤੁਸੀਂ ਦੋ ਪਲੇਟਾਂ ਆਰਡਰ ਕਰ ਲਈਆਂ। ਵੀਰ ਜੀ, ਇੰਨਾ ਪੈਸਾ ਕਿੱਥੇ ਦੇਣਾ ਆਪਾਂ?
ਆਪਾਂ ਇਹਨਾਂ ਨੂੰ ਸਵਾਗਤ ਵਾਲਿਆਂ ਨੂੰ।
ਹਾਂ, ਨਹੀਂ ਨਹੀਂ, ਆਪਾਂ ਕਿੱਥੋਂ ਲਿਆ ਕੇ ਦੇਣਾ?
ਇਹਨਾਂ ਨੇ ਰੱਖਿਆ ਸਵਾਗਤ।
ਭਾਜੀ, ਭਾਂਡਿਆਂ ਭੁੰਡਿਆਂ ਵਾਲੀ ਹੈਗੀ ਸਕੀਮ ਆ ਧੋਣ ਵਾਲੀ? ਚਾਚਾ ਕਿੱਥੇ ਆ? ਚਾਚਾ ਕਿੱਥੇ ਗਿਆ? ਫੜੋ ਫੜੋ।
ਆਵੇ ਆ ਗਿਆ, ਆਵੇ ਆਵੇ।
ਉਹ ਆਉਂਦੇ ਦੋਵੇਂ।
ਆਵੇ ਸਵਾਗਤ।
ਆਓ ਆਉਂਦਾ ਹੀ ਆਓ ਆਉਂਦਾ। ਕਹਿੰਦੇ ਅੱਜ ਦਾ ਡਿਨਰ ਸਪਾਂਸਰ ਚਾਚਾ ਜੀ ਆਸਟ੍ਰੇਲੀਆ ਵਾਲੇ। ਚੱਕੋ ਚੱਕੋ, ਚਾਚੇ ਨੂੰ ਚੱਕੋ ਚੱਕੋ, ਫੜੋ ਫੜੋ।
ਖਾਲਾ ਖਾਲਾ ਪ੍ਰਭ, ਖਾਲਾ।
ਛੁਟਕਾ ਹੀ ਵੱਜਣਾ ਸਾਰਾ ਇੱਕੋ ਵਾਰੀ।
ਆ ਲੈ ਪਾਣੀ ਪ੍ਰਭ, ਆ ਲੈ।
ਬਲਾਸਟ ਹੀ ਹੋਣਾ ਨਹੀਂ
ਖਾਲਾ ਖਾਲਾ ਪ੍ਰਭ, ਖਾਲਾ ਖਾਲਾ।
ਲਾਲਚ ਬੁਰੀ ਬਲਾ, ਇਹ ਲਾਲਚ ਕਰ ਗਈ ਇਹ।
ਕੋਈ ਨਹੀਂ ਪਾਣੀ ਆਵੇ ਆਪਣੇ ਕੋਲ ਬੋਤਲ। ਹਾਂ, ਐਡਾ ਵੀ ਨਹੀਂ ਉਹਨੂੰ ਕਹ ਤੂੰ ਇੰਨਾ ਕੁ ਸੀ ਇੰਤਜ਼ਾਮ ਕਰਕੇ ਰੱਖਿਆ ਹੋਇਆ ਵਾ।
ਕੀ?
ਕਿ ਨਹੀਂ ਪ੍ਰਭ? ਆ ਵੇ।
ਉਹਦਾ ਮੂੰਹ ਹੀ ਹੁਣ ਖੁੱਲਿਆ ਵਾ ਦੋ ਤਿੰਨ ਮਿੰਟਾਂ ਬਾਅਦ। ਸਵਾਦ ਸੀ ਨਾ ਵੈਸੇ ਪ੍ਰਸ਼ਾਦ ਆ ਨਾ।
ਉਹਨਾਂ ਥੋੜਾ ਥੋੜਾ ਕਰਕੇ ਖਾਦਾ ਤੇ ਇੱਕੇ ਰਾ ਪਾ ਮਾਰ ਗਈ ਪੱਕਾ ਤੇਰੇ ਵਾਂਗ।
ਆਹ ਕੁੜੀ ਸਿਆਣੀ ਆ ਬਹੁਤ, ਉਹਨੇ ਖਾਧਾ ਹੀ ਨਹੀਂ।
ਉਹ ਵੀ ਖਾਈ ਜਾਂਦੀ ਆ।
ਆਵੇ ਕਿਵੇਂ ਥੋੜਾ ਥੋੜਾ ਆਹ ਕੱਲੀ ਨੇ ਵੇਖ ਲੋ ਸਾਰਾ ਹੀ। ਪਰ ਐ ਵਾ ਕਿ ਜੇ ਖਾਣ ਪੀਣ ਵਾਲੀਆਂ ਚੀਜ਼ਾਂ ਜਾਣਾ ਰੇਸ ਲਾ ਜੇ ਤੂੰ ਜਿੱਤ ਜਾਏਂਗੀ ਪ੍ਰਭ। ਉਹ ਕਰਤਾ ਉਹ ਥੱਲੇ ਹੀ ਡੋਲੀ ਜਾਂਦੀ ਪਿਛਲੀ ਤਾਂ।
ਬਰਫ ਤੁਹਾਡੇ ਕੋਲੇ ਉੱਤੇ ਤੁਮਕੇ ਡਿੱਗੀ ਤੇ ਜਾਂਦੇ ਸੀ।
ਮੇਰੇ ਕੋਲ ਤਾਂ ਨਹੀਂ ਡਿੱਗਿਆ।
ਹਰਲੀਨ ਨੂੰ ਪੁੱਛ, ਡਿੱਗਦੇ ਸੀ ਕਿ ਨਹੀਂ ਡਿੱਗਦੇ?
ਕਿਦੋਂ ਡੱਗਦੇ ਸੀ?
ਜਿੱਥੇ ਬੈਠੀਆਂ ਸੀ।
ਕਿਦੋਂ?
ਪੁੱਛ ਹਰਲੀਨ ਨੂੰ।
ਕਿਹੜਾ ਤੁਮਕਾ ਡੱਗਦੇ ਸੀ?
ਏਸੀ ਦੇ ਡਿੱਗਦੇ ਗਈ ਤਾਂ।
ਨਹੀਂ, ਇੰਨੀ ਦੂਰੋਂ ਗੇੜਾ ਕਢਾਦਾ ਵਾ ਇਹ ਪ੍ਰਭ, ਵੇਖ ਲੋ ਪੰਜ ਘੰਟੇ ਹੋ ਗਏ ਆ ਤੁਹਾਨੂੰ ਗੱਡੀ 'ਚ ਘੁਮਾਉਂਦਿਆਂ ਨੂੰ।
ਹਾਂ।
ਪਤਾ ਮੈਨੂੰ ਨੀ ਪਤਾ, ਮੈਂ ਕਰਨੀ ਆ।
ਇੱਥੇ ਤਾਂ ਤੈਨੂੰ ਅਜੇ ਚੁੱਪ ਕਰਕੇ ਘਰੇ ਪਏ ਕੇ ਪੁੱਛੀ।
ਘਰੇ ਜਾ ਕੇ ਬਾਅਦ ਚ ਚੂੰ ਨਹੀਂ ਬੋਲਣਾ ਨਹੀਂ।
ਹਾਂ, ਕੜੀ ਚੌਲ ਖਵਾ ਦਿੰਨੇ, ਚੱਲ ਛੁੱਟੀ ਰਹਿਣ ਦੇ। ਦਾਲ ਚੌਲ, ਮੋਮਸ।
ਨਹੀਂ, ਮੈਂ ਮੈਂ ਨੀ ਖਾਣਾ, ਮੈਨੂੰ ਪਸੰਦ ਨਹੀਂ ਮੋਮੋਸ।
ਹੁਣੇ ਕੀ ਕਹਿੰਦੀ ਸੀ?
ਹੁਣੇ
ਹੁਣੇ ਕਹਿੰਦੀ ਸੀ ਮੋਮਸਾਂ ਵਾਲੀ ਰੇੜੀ ਲੰਘ ਗਈ ਆ।
ਮੈਂ ਨੀ ਕਿਹਾ ਮੈਂ ਨੀ ਕਿਹਾ ਸੀ ਹਰਲੀਨ ਨੇ।